ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਇੱਕ ਸ਼ੇਰ ਤੇ ਹਾਥੀ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਹ ਹਾਥੀ ਤੇ ਸ਼ੇਰ ਦੀ ਕਹਾਣੀ। ਕਦੇ ਕਿਸੇ ਸਮੇਂ ਦੀ ਗੱਲ ਸੀ, ਇੱਕ ਵਿਸ਼ਾਲ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਮਿਲ ਜੁਲ ਕੇ ਰਹਿੰਦੇ ਸਨ। ਉਹਨਾਂ ਦੇ ਵਿਚਕਾਰ ਕੋਈ ਲੜਾਈ ਵੀ ਨਹੀਂ ਸੀ। ਹਰੇਕ ਜਾਨਵਰ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਇਸ ਜੰਗਲ ਦੇ ਰਾਜੇ ਦਾ ਦਰਜਾ ਸ਼ੇਰ ਕੋਲ ਸੀ। ਉਹ ਇੱਕ ਸ਼ਕਤੀਸ਼ਾਲੀ ਅਤੇ ਨਿਆਂ ਪ੍ਰਿਯ ਰਾਜਾ ਸੀ, ਜਿਸ ਦਾ ਨਾਮ ਸੀ ਸ਼ੇਰ ਸਿੰਘ। ਸ਼ੇਰ ਸਿੰਘ ਦਾ ਰਾਜ ਦੂਰ-ਦੂਰ ਤੱਕ ਮਸ਼ਹੂਰ ਸੀ। ਉਹ ਸਿਰਫ ਆਪਣੀ ਤਾਕਤ ਕਰਕੇ ਨਹੀਂ, ਸਗੋਂ ਆਪਣੇ ਨਿਆਂ ਅਤੇ ਸਮਝਦਾਰੀ ਕਰਕੇ ਵੀ ਜਾਣਿਆ ਜਾਂਦਾ ਸੀ। ਉਸ ਦੇ ਰਾਜ ਵਿੱਚ ਹਰੇਕ ਜਾਨਵਰ ਨੂੰ ਸੁਰੱਖਿਆ ਅਤੇ ਆਜ਼ਾਦੀ ਮਿਲੀ ਹੋਈ ਸੀ। ਇਸ ਜੰਗਲ ਵਿੱਚ ਹੋਰ ਮਹਾਨ ਜੀਵ ਵੀ ਵਸਦੇ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਬਰਦਸਤ ਹਾਥੀ ਸੀ, ਜਿਸ ਦਾ ਨਾਮ ਸੀ ਰਾਜੂ। ਰਾਜੂ ਇੱਕ ਸਮਝਦਾਰ, ਸ਼ਾਂਤ ਸੁਭਾਅ ਵਾਲਾ ਪਰ ਧੀਰਜਵਾਨ ਜਾਨਵਰ ਸੀ। ਉਹਨਾਂ ਦੋਵਾਂ ਦੀ ਵੀ ਇੱਜ਼ਤ ਸੀ, ਪਰ ਰਾਜ ਸਿਰਫ ਇੱਕ ਕੋਲ ਹੀ ਸੀ, ਜੋ ਕਿ ਸ਼ੇਰ ਸਿੰਘ ਕੋਲ ਸੀ। ਇੱਕ ਦਿਨ ਰਾਜੂ ਨੇ ਸੋਚਿਆ ਕਿ ਮੈਂ ਵੀ ਇਸ ਜੰਗਲ ਲਈ ਕਾਫੀ ਕੁਝ ਕਰਦਾ ਹਾਂ। ਮੈਂ ਜੰਗਲ ਵਿੱਚ ਪਾਣੀ ਦੇ ਕੁੰਡ ਬਣਾਉਂਦਾ ਹਾਂ, ਜੰਗਲ ਦੇ ਦਰਖਤਾਂ ਦੀ ਸੇਵਾ ਕਰਦਾ ਹਾਂ ਅਤੇ ਬਹੁਤ ਸਾਰਿਆਂ ਦੀ ਮਦਦ ਵੀ ਕਰਦਾ ਹਾਂ, ਪਰ ਰਾਜਾ ਬਣਨ ਦਾ ਮੌਕਾ ਮੈਨੂੰ ਕਦੇ ਨਹੀਂ ਮਿਲਿਆ। ਕੀ ਸਿਰਫ ਤਾਕਤ ਹੀ ਰਾਜਾ ਬਣਾਉਂਦੀ ਹੈ? ਇਹ ਸੋਚ ਕੇ ਰਾਜੂ ਦੇ ਮਨ ਵਿੱਚ ਹੌਲੀ-ਹੌਲੀ ਅਹੰਕਾਰ ਦੀ ਲਹਿਰ ਬਣ ਗਈ। ਉਸ ਨੇ ਜੰਗਲ ਦੇ ਹੋਰਾਂ ਜਾਨਵਰਾਂ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜੇ ਮੈਂ ਰਾਜਾ ਹੋਵਾਂ ਤਾਂ ਮੈਂ ਕਿੰਨਾ ਚੰਗਾ ਕਰ ਸਕਦਾ ਹਾਂ। ਕੁਝ ਜਾਨਵਰਾਂ ਨੇ ਇਹ ਗੱਲ ਮੰਨੀ, ਕਿਉਂਕਿ ਉਹ ਜਾਣਦੇ ਸਨ ਕਿ ਰਾਜੂ ਸੱਚਮੁੱਚ ਬਹੁਤ ਕੰਮ ਕਰਦਾ ਹੈ। ਇਹ ਗੱਲਾਂ ਸ਼ੇਰ ਸਿੰਘ ਦੇ ਕੰਨਾਂ ਤੱਕ ਹੌਲੀ-ਹੌਲੀ ਪਹੁੰਚ ਗਈਆਂ, ਪਰ ਉਸਨੇ ਕਿਸੇ ਵੀ ਤਰ੍ਹਾਂ ਦੀ ਨਫ਼ਰਤ ਨਹੀਂ ਕੀਤੀ। ਉਹ ਸਮਝ ਗਿਆ ਕਿ ਹਾਥੀ ਨੂੰ ਆਪਣੀ ਕਾਬਲੀਅਤ ਤੇ ਮਾਣ ਹੋ ਗਿਆ ਹੈ, ਇਸ ਲਈ ਉਹ ਅਜਿਹੀਆਂ ਗੱਲਾਂ ਕਰ ਰਿਹਾ ਹੈ। ਇੱਕ ਦਿਨ ਉਸਨੇ ਰਾਜੂ ਨੂੰ ਬੁਲਾਇਆ ਤੇ ਕਿਹਾ, "ਰਾਜੂ, ਮੈਂ ਸੁਣਿਆ ਕਿ ਤੂੰ ਰਾਜੇ ਦੀ ਜਗ੍ਹਾ ਲੈਣਾ ਚਾਹੁੰਦਾ ਹੈ।" ਰਾਜੂ ਨੇ ਠੰਡੇ ਮਨ ਨਾਲ ਕਿਹਾ, "ਮੈਂ ਸਮਝਦਾ ਹਾਂ ਕਿ ਮੈਂ ਵੀ ਰਾਜ ਕਰ ਸਕਦਾ ਹਾਂ, ਸ਼ਾਂਤੀਪੂਰਵਕ ਤੇ ਬਿਨਾਂ ਕਿਸੇ ਡਰ ਦੇ।
ਸ਼ੇਰ ਨੇ ਹੱਸ ਕੇ ਕਿਹਾ, "ਤਾਂ ਫਿਰ ਆਓ, ਅਸੀਂ ਦੋਵੇਂ ਇੱਕ ਪ੍ਰੀਖਿਆ ਕਰਦੇ ਹਾਂ। ਜੋ ਜਾਨਵਰ ਇਸ ਪ੍ਰੀਖਿਆ ਵਿੱਚ ਸਫਲ ਹੋਵੇਗਾ, ਉਹ ਹੀ ਰਾਜਾ ਬਣੇਗਾ।" ਸ਼ੇਰ ਸਿੰਘ ਨੇ ਘੋਸ਼ਣਾ ਕੀਤੀ ਕਿ ਜੰਗਲ ਵਿੱਚ ਇੱਕ ਨਵਾਂ ਖਤਰਾ ਆਇਆ ਹੈ। ਇੱਕ ਮਾਨਵ ਪਿੰਡ ਦੇ ਜੰਗਲ ਦੇ ਆਸੇ-ਪਾਸੇ ਦੇ ਸਾਰੇ ਦਰਖਤ ਕੱਟ ਰਿਹਾ ਹੈ। ਜਿਸਨੇ ਵੀ ਇਹ ਸਮੱਸਿਆ ਸੁਲਝਾ ਦਿੱਤੀ, ਉਹ ਜੰਗਲ ਦਾ ਅਗਲਾ ਰਾਜਾ ਹੋਵੇਗਾ। ਹਾਥੀ ਨੇ ਇਸ ਗੱਲ ਨੂੰ ਮੰਨ ਲਿਆ ਤੇ ਉਹ ਬਹੁਤ ਖੁਸ਼ ਹੋਇਆ, ਕਿਉਂਕਿ ਉਸ ਨੂੰ ਇੰਜ ਸੀ ਕਿ ਉਹ ਜਲਦੀ ਤੋਂ ਜਲਦੀ ਜੰਗਲ ਦਾ ਰਾਜਾ ਬਣੇ। ਉਸਨੇ ਬਿਨਾਂ ਕੁਝ ਸੋਚੇ ਸਮਝੇ ਸ਼ੇਰ ਸਿੰਘ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ। ਹੁਣ ਸ਼ੇਰ ਸਿੰਘ ਤੇ ਰਾਜੂ ਦੋਵਾਂ ਆਪਣੀ ਯੋਜਨਾ ਦੇ ਲਈ ਨਿਕਲ ਪਏ। ਸ਼ੇਰ ਸਿੰਘ ਨੇ ਗੁਪਤ ਤਰੀਕੇ ਨਾਲ ਕਈ ਰਾਤਾਂ ਵਿੱਚ ਪਿੰਡ ਦੇ ਆਲੇ-ਦੁਆਲੇ ਦੇ ਪੈਰਾਂ ਦੀ ਜਾਂਚ ਕੀਤੀ ਕਿ ਗਿਣਤੀ ਕਿੰਨੀ ਹੈ, ਕਿੰਨੇ ਲੱਕੜਹਾਰੇ ਆਉਂਦੇ ਨੇ ਤੇ ਉਹਨਾਂ ਕੋਲੇ ਕੀ-ਕੀ ਸਮਾਨ ਹੈ ਤੇ ਉਹ ਕਿੰਨੇ ਦਰਖਤ ਕੱਟ ਕੇ ਜਾਂਦੇ ਨੇ। ਰਾਜੂ ਨੇ ਆਪਣੇ ਤਰੀਕੇ ਨਾਲ ਲੋਕਾਂ ਨਾਲ ਸਿੱਧਾ ਸੰਪਰਕ ਕੀਤਾ। ਉਹ ਪਿੰਡ ਵਾਸੀਆਂ ਕੋਲ ਗਿਆ ਅਤੇ ਬੋਲਣ ਲੱਗਾ। ਕੁਝ ਲੋਕ ਤਾਂ ਡਰ ਗਏ, ਪਰ ਕੁਝ ਬੱਚੇ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਰਾਜੂ ਨੇ ਮਿੱਠੇ-ਮਿੱਠੇ ਫਲ ਵੀ ਦਿੱਤੇ ਉਹਨਾਂ ਨੂੰ ਤੇ ਆਪਣੀ ਪਿੱਠ ਤੇ ਬਿਠਾ ਕੇ ਉਹਨਾਂ ਨੂੰ ਜੰਗਲ ਦੀ ਸੈਰ ਵੀ ਕਰਵਾਈ। ਫਿਰ ਅੰਤ 2 ਹਫ਼ਤਿਆਂ ਦੀ ਕਾਢ ਤੋਂ ਬਾਅਦ ਸ਼ੇਰ ਸਿੰਘ ਇੱਕ ਰਾਤ ਲੈ ਕੇ ਗਿਆ ਆਇਆ ਇੱਕ ਨਕਸ਼ਾ, ਜਿਸ ਵਿੱਚ ਦਰਸਾਇਆ ਸੀ ਕਿ ਲੱਕੜਹਾਰੇ ਜਿੱਥੋਂ ਆਉਂਦੇ ਨੇ, ਉੱਥੇ ਪਾਣੀ ਦੀ ਘਾਟ ਹੈ। ਇਸ ਕਰਕੇ ਉਹ ਜੰਗਲ ਦੀ ਲੱਕੜ ਕੱਟ ਕੇ ਆਪਣੇ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਰਾਜੂ ਨੇ ਇੱਕ ਹੋਰ ਰਾਹ ਲੱਭਿਆ। ਪਿੰਡ ਦੇ ਮੁਖੀ ਨਾਲ ਗੱਲ ਕਰਕੇ ਉਸ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਜੰਗਲ ਬਚਾਉਣਾ ਉਹਨਾਂ ਦੀ ਭਲਾਈ ਲਈ ਵੀ ਲਾਜ਼ਮੀ ਹੈ। ਰਾਜੂ ਨੇ ਪਿੰਡ ਦੇ ਬੱਚਿਆਂ ਨੂੰ ਦਰਖਤ ਲਾਉਣ ਦੀ ਪ੍ਰੇਰਨਾ ਦਿੱਤੀ ਤੇ ਦਰਖਤ ਕੱਟਣ ਦੇ ਲਈ ਸਖਤ ਮਨ੍ਹਾ ਕੀਤਾ। ਆਖਰਕਾਰ ਪਿੰਡ ਵਾਲਿਆਂ ਨੇ ਕਹਾਣੀ ਮੰਨ ਲਈ। ਉਹਨਾਂ ਨੇ ਜੰਗਲ ਕੱਟਣਾ ਬੰਦ ਕਰ ਦਿੱਤਾ ਅਤੇ ਇੱਕ ਨਵੀਂ ਸਹਿਯੋਗੀ ਯੋਜਨਾ ਸ਼ੁਰੂ ਕੀਤੀ। ਜਾਨਵਰ ਸਾਰੇ ਇਕੱਠੇ ਹੋ ਗਏ। ਸ਼ੇਰ ਸਿੰਘ ਨੇ ਸਭ ਤੋਂ ਵੱਡੀ ਗੱਲ ਕੀਤੀ ਕਿ ਇਸ ਜੰਗਲ ਨੂੰ ਇੱਕ ਅਜਿਹੇ ਰਾਜੇ ਦੀ ਲੋੜ ਹੈ ਜੋ ਸਿਰਫ ਤਾਕਤ ਨਾਲ ਨਹੀਂ, ਦਿਲ ਨਾਲ ਰਾਜ ਕਰੇ। ਉਸ ਨੇ ਰਾਜੂ ਨੂੰ ਰਾਜਾ ਬਣਾਉਣ ਦਾ ਐਲਾਨ ਕਰ ਦਿੱਤਾ।
ਪਰ ਰਾਜੂ ਨੇ ਨਮਰਤਾ ਨਾਲ ਕਿਹਾ, "ਸ਼ੇਰ ਸਿੰਘ, ਤੁਸੀਂ ਮੇਰੇ ਅਧਿਆਪਕ ਹੋ। ਇਹ ਤਾਜ ਮੇਰੇ ਸਿਰ ਤੇ ਨਹੀਂ, ਤੁਹਾਡੇ ਸਿਰ ਤੇ ਹੀ ਚੰਗਾ ਲੱਗਦਾ ਹੈ। ਇਹ ਤਾਜ ਸਾਡੀ ਦੋਸਤੀ ਦੇ ਸਿਰ ਹੋਣਾ ਚਾਹੀਦਾ ਹੈ।" ਅਤੇ ਉੱਥੋਂ ਬਾਅਦ ਜੰਗਲ ਵਿੱਚ ਰਾਜ ਕਰਦਾ ਸੀ ਇੱਕ ਦੋਸਤਾਨਾ ਰਾਜ, ਜਿਸ ਵਿੱਚ ਸ਼ੇਰ ਤੇ ਹਾਥੀ ਦੋਵੇਂ ਅਗਵਾਈ ਕਰਦੇ ਸਨ ਤੇ ਹੁਣ ਉਹ ਦੋਵੇਂ ਰਲ ਮਿਲ ਕੇ ਜੰਗਲ ਦੇ ਜਾਨਵਰਾਂ ਦੀ ਰੱਖਿਆ ਕਰਦੇ ਅਤੇ ਰਲ ਮਿਲ ਕੇ ਹਰ ਮੁਸੀਬਤ ਦਾ ਹੱਲ ਵੀ ਕੱਢਦੇ। ਉਸ ਦਿਨ ਤੋਂ ਬਾਅਦ ਸ਼ੇਰ ਸਿੰਘ ਤੇ ਹਾਥੀ ਦੀ ਦੋਸਤੀ ਸਾਰੇ ਜੰਗਲ ਵਿੱਚ ਮਸ਼ਹੂਰ ਹੋ ਗਈ। ਹੁਣ ਜੰਗਲ ਦੇ ਸਾਰੇ ਜਾਨਵਰ ਵੀ ਖੁਸ਼ ਸਨ, ਕਿਉਂਕਿ ਜੰਗਲ ਦੇ ਦਰਖਤ ਕੱਟਣੇ ਬੰਦ ਹੋ ਗਏ ਸਨ ਤੇ ਜੰਗਲ ਵਿੱਚ ਪਿੰਡ ਵਾਲਿਆਂ ਨੇ ਨਵੇਂ ਦਰਖਤ ਵੀ ਲਗਾ ਦਿੱਤੇ ਸਨ, ਜਿਸ ਨਾਲ ਜੰਗਲ ਹੋਰ ਵੀ ਸੰਘਣਾ ਅਤੇ ਖੁਸ਼ਹਾਲ ਹੋ ਗਿਆ ਸੀ। ਹੁਣ ਉੱਥੇ ਕਈ ਤਰ੍ਹਾਂ ਦੇ ਨਵੇਂ ਪਸ਼ੂ ਪੰਛੀ ਜੀਵ ਸਭ ਰਹਿਣ ਲੱਗੇ ਸਨ। ਇਸ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ-ਕਦੇ ਸਾਨੂੰ ਆਪਣੀ ਹਰ ਗੱਲ ਤੇ ਤਾਕਤ ਨਹੀਂ ਅਜ਼ਮਾਉਣੀ ਚਾਹੀਦੀ। ਜਿੱਥੇ ਪਿਆਰ ਨਾਲ ਕੰਮ ਬਣ ਸਕਦਾ ਏ, ਉੱਥੇ ਸਾਨੂੰ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਇਸ ਲਈ ਸਾਨੂੰ ਹਮੇਸ਼ਾ ਨਿਮਰਤਾ ਦੀ ਭਾਵਨਾ ਨਾਲ ਰਹਿ ਕੇ ਕੰਮ ਕਰਨਾ ਚਾਹੀਦਾ ਹੈ ਤੇ ਹਮੇਸ਼ਾ ਧੀਰਜ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।